ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ। ਤੁਸੀਂ ਦੇਖ ਰਹੇ ਹੋ ਜਲਾਲਾਬਾਦ ਸੁਪਰ ਫਾਸਟ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਢਾਣੀ ਨੱਥਾ ਸਿੰਘ, ਜਿੱਥੇ ਰਾਤ ਨੂੰ ਦੱਸਿਆ ਜਾ ਰਿਹਾ ਹੈ ਕਿ ਜਿੱਥੇ ਪਾਣੀ ਦਾ ਤਾਦਾਦ ਜਿਹੜੀ ਹੈ 1.5 ਫੁੱਟ ਦੇ ਕਰੀਬ ਪਾਣੀ ਜਿਹੜਾ ਵੱਧ ਗਿਆ। ਸੋ ਮੌਜੂਦਾ ਵਿਧਾਇਕ ਐਮਐਲਏ ਜਗਦੀਪ ਕੰਬੋਜ ਗੋਲਡੀ ਪਹੁੰਚੇ ਨੇ। ਉਹਨਾਂ ਨੇ ਜੋ ਢਾਣੀ ਨੱਥਾ ਸਿੰਘ ਦੇ ਜੋ ਲੋਕ ਨੇ, ਉਹਨਾਂ ਵਾਸਤੇ ਫੀਡ ਮੁਹੱਈਆ ਕਰਵਾਈ ਹੈ ਪਸ਼ੂਆਂ ਦੇ ਚਾਰੇ ਵਾਸਤੇ, ਤੇ ਨਾਲ ਹੀ ਹੁਣ ਉਸ ਪਾਰ ਜਿਹੜੀ ਆ ਬੇੜੀ ਲੈ ਕੇ ਵਿੱਚ ਫੀਡ ਰੱਖ ਕੇ ਉਸ ਪਾਰ ਜਿਹੜੀ ਆ ਫੀਡ ਪਹੁੰਚਾਉਣ ਜਾ ਰਹੇ ਨੇ। ਤੇ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਦਈਏ। ਸਾਹਮਣੇ ਤੁਹਾਨੂੰ ਜਿਹੜੀ ਬੋਟ ਜਾ ਰਹੀ ਹੈ, ਉਹਦੀਆਂ ਤਸਵੀਰਾਂ ਦਿਖਾਉਂਦੇ ਆ। ਸੋ ਸਾਹਮਣੇ ਜੋ ਤੁਹਾਨੂੰ ਬੋਟ ਨਜ਼ਰ ਆ ਰਹੀ ਹੈ, ਉਸ ਦੇ ਵਿੱਚ ਹਲਕਾ ਵਿਧਾਇਕ ਜਗਦੀਪ ਕੰਬੋਜ ਗੋਲਡੀ ਆਪ ਸਵਾਰ ਨੇ, ਨਾਲ ਉਹਨਾਂ ਨੇ ਜੋ ਪਸ਼ੂਆਂ ਦੀ ਫੀਡ ਹੈ ਉਸ ਦੇ ਗੱਟੇ ਰੱਖੇ ਹੋਏ ਨੇ। ਤੇ ਤੁਹਾਨੂੰ ਚਾਰੋਂ ਤਰਫ ਦਿਖਾ ਦਈਏ, ਤੁਹਾਨੂੰ ਸਿਰਫ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੋਵੇਗਾ। ਤੇ ਤੁਹਾਨੂੰ ਦੱਸ ਦਈਏ ਕਿ ਜਿਵੇਂ ਕਿ ਬੀਤੇ ਦਿਨ ਅਤੇ ਰਾਤ ਨੂੰ ਜਿਹੜਾ ਪਾਣੀ ਦੀ ਤਾਦਾਦ ਜਿਹੜੀ ਹੈ ਉਹ ਵੱਧਦੀ ਜਾ ਰਹੀ ਹੈ ਤੇ ਲੋਕਾਂ ਦੀ ਜਿਹੜੀਆਂ ਮੁਸ਼ਕਲਾਂ ਨੇ ਉਹ ਵੱਧ ਰਹੀਆਂ ਨੇ, ਪਰ ਜਿਹੜਾ ਮੌਜੂਦਾ ਸਰਕਾਰ ਹੈ ਤੇ ਮੌਜੂਦਾ ਵਿਧਾਇਕ ਜੋ ਐਮਐਲਏ ਜਗਦੀਪ ਕੰਬੋਜ ਗੋਲਡੀ ਨੇ, ਉਹਨਾਂ ਵੱਲੋਂ ਜਿਹੜਾ ਉਹ ਉਪਰਾਲੇ ਵਧਾ ਦਿੱਤੇ ਗਏ ਨੇ, ਕੋਸ਼ਿਸ਼ਾਂ ਵਧਾ ਦਿੱਤੀਆਂ ਗਈਆਂ ਨੇ ਤਾਂ ਜੋ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਨਾ ਆਵੇ। ਸੋ ਪਿੰਡ ਵਾਸੀ, ਤੁਹਾਨੂੰ ਤਸਵੀਰਾਂ ਦਿਖਾ ਦਈਏ, ਪਿੰਡ ਵਾਸੀ ਪਹੁੰਚੇ ਹੋਏ ਨੇ ਤੇ ਸਾਹਮਣੇ ਤੁਹਾਨੂੰ ਜੋ ਬੋਟ ਨਜ਼ਰ ਆ ਰਹੀ ਹੈ, ਉਸ ਦੇ ਵਿੱਚ ਜੋ ਹਲਕਾ ਵਿਧਾਇਕ ਐਮਐਲਏ ਜਗਦੀਪ ਕੰਬੋਜ ਗੋਲਡੀ ਖੁਦ ਸਵਾਰ ਨੇ ਤੇ ਨਾਲ ਉਹਨਾਂ ਨੇ ਪਸ਼ੂਆਂ ਦੀ ਜਿਹੜੀ ਉਹ ਚਾਰਾ ਹੈ, ਜੋ ਫੀਡ ਹੈ, ਉਹ ਵੀ ਰੱਖੀ ਹੋਈ ਹੈ। ਤੇ ਦੂਸਰੇ ਪਾਸੇ ਜੋ ਢਾਣੀਆਂ ਨੇ, ਘੱਟੋ ਘੱਟ ਕਹਿ ਰਹੇ ਨੇ 15 ਤੋਂ 20 ਢਾਣੀਆਂ ਜਿਹੜੀਆਂ ਨੇ ਦੂਸਰੇ ਪਾਸੇ ਦੂਸਰੀ ਸਾਈਡ ਨੇ, ਜਿਨ੍ਹਾਂ ਦਾ ਕੱਟ ਆਫ ਹੋ ਗਿਆ। ਜੋ ਰੋਡ ਸੀ, ਰੋਡ ਤੇ ਪਾਣੀ ਆ ਗਿਆ, ਸੜਕ ਡੁੱਬ ਚੁੱਕੀ ਹੈ, ਘੱਟੋ ਘੱਟ 8-8, 10-10 ਫੁੱਟ ਪਾਣੀ ਹੈ। ਤੇ ਦੂਸਰੇ ਸਾਈਡ ਜੋ ਲੋਕ ਰਹਿ ਰਹੇ ਨੇ, ਜੋ ਘਰ ਨੇ, ਉਹਨਾਂ ਵਾਸਤੇ ਜਿਹੜੀ ਹੈ ਪਸ਼ੂਆਂ ਦੀ ਫੀਡ ਦਾ ਪ੍ਰਬੰਧ ਤੇ ਜੋ ਬੇੜੀ ਹੈ ਸਰਕਾਰ ਵੱਲੋਂ, ਜੋ ਐਸਡੀਐਮ ਸਾਹਿਬ ਨੇ ਜੋ ਬੀਤੇ ਦਿਨ ਜੋ ਬੇੜੀਆਂ ਪ੍ਰੋਵਾਈਡ ਕਰਵਾਈਆਂ ਗਈਆਂ ਵਧੀਆ ਕਿਸਮ ਦੀਆਂ, ਉਹਦੇ ਵਿੱਚ ਬੈਠ ਕੇ ਤੇ ਐਮਐਲਏ ਜਗਦੀਪ ਕੰਬੋਜ ਗੋਲਡੀ ਜੋ ਹੈ ਦੂਸਰੇ ਢਾਣੀਆਂ ਤੇ ਜਿਹੜਾ ਉਹ ਰਾਸ਼ਨ ਅਤੇ ਫੀਡ ਪਹੁੰਚਾ ਰਹੇ ਨੇ। ਸੋ ਗਰਾਊਂਡ ਜ਼ੀਰੋ ਤੋਂ ਤੁਹਾਨੂੰ ਅਸੀਂ ਰਿਪੋਰਟਿੰਗ ਕਰਦੇ ਹੋਏ, ਜਿਨ੍ਹਾਂ ਪਿੰਡਾਂ ਦੇ ਵਿੱਚ ਪਾਣੀ ਦੀ ਮਾਰ ਹੇਠ ਫਸਲਾਂ ਆ ਗਈਆਂ, ਲੋਕ ਪਰੇਸ਼ਾਨ ਨੇ, ਉਹਨਾਂ ਦੀਆਂ ਮੁਸ਼ਕਿਲਾਂ, ਉਹਨਾਂ ਦਾ ਦਰਦ ਤੁਹਾਨੂੰ ਦਿਖਾਉਂਦੇ ਹੋਏ ਕਿਸ ਤਰ੍ਹਾਂ ਲੋਕ ਪਾਣੀ ਦੀ ਮਾਰ ਝੱਲ ਰਹੇ ਨੇ, ਕਿੰਨੀਆਂ ਮੁਸ਼ਕਿਲਾਂ ਦਾ ਸਾਹਮਣਾ ਕਰ ਰਹੇ ਨੇ, ਤੁਹਾਨੂੰ ਸਾਹਮਣੇ ਦਿਖਾ ਦਈਏ ਕਿ ਜਿਹੜੇ ਨੌਜਵਾਨ ਖੜੇ ਨੇ ਤੇ ਉਹ ਪਾਣੀ ਦੇ ਵਿੱਚ ਹੀ ਖੜੇ ਨੇ ਤੇ ਦੂਰ ਤੱਕ ਤੁਹਾਡੀ, ਜਿੱਥੇ ਤੱਕ ਤੁਹਾਡੀ ਨਜ਼ਰ ਜਾਏਗੀ, ਤੁਹਾਨੂੰ ਸਿਰਫ ਪਾਣੀ ਹੀ ਪਾਣੀ ਨਜ਼ਰ ਆਉਂਦਾ ਹੋਵੇਗਾ। ਤੇ ਦੂਸਰੀ ਸਾਈਡ ਜੋ ਕੱਟ ਆਫ ਪਿੰਡ ਹੋਏ ਨੇ, ਘੱਟੋ ਘੱਟ 15 ਤੋਂ 20 ਜਿਹੜੇ, ਸੌਰੀ, ਜੋ ਢਾਣੀਆਂ ਨੇ ਉਹ ਕੱਟ ਆਫ ਹੋ ਗਈਆਂ ਨੇ ਇਸ ਰੋਡ ਨਾਲ, ਲਿੰਕ ਰੋਡ ਨਾਲ ਟੁੱਟ ਗਿਆ ਉਹਨਾਂ ਦਾ ਸੰਪਰਕ, ਤੇ ਇੱਕ ਆਰਜ਼ੀ ਬੇੜੀ ਜਿਹੜੀ ਹੈ, ਉਹ ਉਹਨਾਂ ਨਾਲ ਹੀ ਸਾਰਾ ਜਿਹੜਾ ਸਮਾਨ ਦੀ ਢੋਆ ਢਵਾਈ, ਪਸ਼ੂਆਂ ਦਾ ਚਾਰਾ, ਉਸ ਤੋਂ ਬਾਅਦ ਖਾਣ ਪੀਣ ਦੇ ਪਦਾਰਥ, ਤੁਹਾਨੂੰ ਪਤਾ ਇੱਕ ਮਨੁੱਖ ਦੀ ਕਿੰਨੀ ਲੋੜ ਹੁੰਦੀ ਹੈ, ਪਸ਼ੂਆਂ ਦੀ ਕਿੰਨੀ ਲੋੜ ਹੁੰਦੀ ਹੈ, ਉਹਨਾਂ ਦੀਆਂ ਲੋੜਾਂ ਨੂੰ ਪੂਰਾ ਕਰਨ ਲਈ ਸੋ ਐਮਐਲਏ ਜਗਦੀਪ ਕੰਬੋਜ ਗੋਲਡੀ ਅਤੇ ਮੌਜੂਦਾ ਮਾਨ ਸਰਕਾਰ ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ। ਤੇ ਜਲਾਲਾਬਾਦ ਸੁਪਰਫਾਸਟ ਅਦਾਰਾ ਤੁਹਾਨੂੰ ਪਿਛਲੇ ਇੱਕ ਹਫ਼ਤੇ ਤੋਂ ਲਗਾਤਾਰ ਇਹਨਾਂ ਪਿੰਡਾਂ ਦੇ ਵਿੱਚ ਜੋ ਵੀ ਕਿਸੇ ਤਰ੍ਹਾਂ ਵੱਲੋਂ ਸਹਾਇਤਾ ਕੀਤੀ ਜਾ ਰਹੀ ਹੈ, ਜੋ ਵੀ ਲੀਡਰ ਪਹੁੰਚ ਰਿਹਾ, ਜਿਸ ਤਰ੍ਹਾਂ ਦੇ ਵੀ ਕੰਮ ਹੋ ਰਹੇ ਨੇ, ਲੋਕਾਂ ਦੀਆਂ ਮੁਸ਼ਕਲਾਂ ਕੀ ਨੇ, ਉਹ ਸਭ ਕੁਝ ਤੁਹਾਨੂੰ ਲਾਈਵ ਜਿਹੜਾ ਅਸੀਂ ਰਿਪੋਰਟਿੰਗ ਕਰਕੇ ਦਿਖਾ ਰਹੇ ਹਾਂ। ਉਸ ਬੇੜੀ ਦੇ ਵਿੱਚ ਘੱਟੋ ਘੱਟ ਜਿਹੜੇ ਆ ਮਿਨੀਮਮ ਜਿਹੜੇ 7 ਤੋਂ 8 ਪਰਸਨ ਜਾ ਸਕਦੇ ਸੀ, ਇਸ ਕਰਕੇ ਓਨੇ ਹੀ ਬੰਦੇ ਉਸ ਵਿੱਚ ਬੈਠ ਸਕਦੇ ਸੀ। ਸੋ ਤੁਹਾਨੂੰ ਫਿਰ ਇੱਕ ਵਾਰ ਉਹ ਦੂਰੋਂ ਤੁਹਾਨੂੰ ਨਜ਼ਰ ਆ ਰਹੀ ਹੋਵੇਗੀ ਉਹ ਬੋਟ। ਸੋ ਤੁਸੀਂ ਵੀ ਅਰਦਾਸ ਕਰੋ ਇਹਨਾਂ ਲੋਕਾਂ ਵਾਸਤੇ, ਇਹਨਾਂ ਕਿਸਾਨਾਂ ਵਾਸਤੇ ਕਿ ਇਹਨਾਂ ਦੀ ਜਿਹੜੀ ਮੁਸ਼ਕਲ ਹੈ ਜਲਦੀ ਤੋਂ ਜਲਦੀ ਹੱਲ ਹੋਵੇ। ਲੋਕ ਬਹੁਤ ਜ਼ਿਆਦਾ ਮੁਸੀਬਤ ਵਿੱਚ ਨੇ, ਕਿਉਂਕਿ ਹਾਲੇ ਬਰਸਾਤਾਂ ਬਹੁਤ ਪੈ ਰਹੀਆਂ ਨੇ ਤੇ ਪਿੱਛੋਂ ਜਿਹੜੇ ਡੈਮ ਦਾ ਪਾਣੀ ਵੀ ਛੱਡਿਆ ਜਾ ਰਿਹਾ ਤੇ ਹੋ ਸਕਦਾ ਕੱਲ੍ਹ ਇੱਥੇ ਪਾਣੀ ਦੀ ਤਾਦਾਦ ਹੋਰ ਵੱਧ ਜਾਵੇ। ਸੋ ਲੋਕਾਂ ਲਈ ਬੜੀ ਹੀ ਮੁਸ਼ਕਲ ਆਈ ਹੋਈ ਹੈ, ਬੜਾ ਔਖਾ ਸਮਾਂ ਹੈ ਇਹਨਾਂ ਤੇ। ਸੋ ਤੁਸੀਂ ਜੋ ਦਰਸ਼ਕ ਹੋ, ਜੋ ਲੋਕ ਦੇਖ ਰਹੇ ਹੋ, ਦੁਆ ਕਰੋ, ਅਰਦਾਸ ਕਰੋ ਕਿ ਜਲਦੀ ਤੋਂ ਜਲਦੀ ਜਿਹੜੀ ਇਹਨਾਂ ਦਾ ਸਮੱਸਿਆਵਾਂ ਦਾ ਹੱਲ ਹੋਵੇ। ਆਓ ਤੁਹਾਨੂੰ ਜਿਹੜੀ ਟਰਾਲੀ ਦੇ ਵਿੱਚ ਫੀਡ ਲੈ ਕੇ ਐਮਐਲਏ ਜਗਦੀਪ ਕੰਬੋਜ ਗੋਲਡੀ ਨੇ, ਉਹਦੀਆਂ ਤਸਵੀਰਾਂ ਦਿਖਾਉਂਦੇ ਹਾਂ। ਸੋ ਇਹ ਟਰਾਲੀ ਜਿਹੜੀ ਹੈ, ਇਸ ਦੇ ਵਿੱਚ ਜਿਹੜੀ ਹੈ ਉਹ ਫੀਡ ਲਿਆਂਦੀ ਗਈ ਹੈ ਤੇ ਪਿੰਡ ਦੇ ਲੋਕਾਂ ਨੂੰ ਵੀ ਪ੍ਰੋਵਾਈਡ ਕਰਵਾਈ ਗਈ ਤੇ ਹੁਣ ਜੋ ਢਾਣੀਆਂ ਉਸ ਸਾਈਡ ਨੇ, ਉਹਨਾਂ ਨੂੰ ਵੀ ਜਿਹੜੀ ਹੈ ਫੀਡ ਮੁਹੱਈਆ ਕਰਵਾਈ ਜਾ ਰਹੀ ਹੈ। ਸੋ ਫਿਲਹਾਲ ਇਸ ਅਪਡੇਟ ਤੇ ਇੰਨਾ ਹੀ ਹੈ। ਖਬਰਾਂ ਜਾਣਨ ਲਈ ਜੁੜੇ ਰਹੋ, ਸਾਡਾ ਚੈਨਲ ਦੇਖਦੇ ਰਹੋ ਜਲਾਲਾਬਾਦ ਸੁਪਰਫਾਸਟ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।